ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਨੌਜਵਾਨ ਹਰਜੀਤ ਸਿੰਘ ਨੇ ਹਮੇਸ਼ਾ ਅਮਰੀਕਨ ਡ੍ਰੀਮ ਜਿਉਣ ਦਾ ਸੁਪਨਾ ਦੇਖਿਆ ਸੀ। ਉਸ ਦਾ ਪਰਿਵਾਰ, ਭਾਵੇਂ ਆਮਦਨ ਵਿੱਚ ਮਾਮੂਲੀ, ਉਸ ਤੋਂ ਬਹੁਤ ਉਮੀਦਾਂ ਰੱਖਦਾ ਸੀ। ਹਰਜੀਤ ਆਪਣੇ ਪਿੰਡ ਵਿੱਚ ਉਤਸ਼ਾਹੀ ਅਤੇ ਮਿਹਨਤੀ ਹੋਣ ਕਰਕੇ ਜਾਣਿਆ ਜਾਂਦਾ ਸੀ। ਜਦੋਂ ਵੀ ਉਹ ਪੰਜਾਬ ਦੇ ਸਰ੍ਹੋਂ ਦੇ ਖੇਤਾਂ ਤੋਂ ਉੱਚੇ-ਉੱਚੇ ਹਵਾਈ ਜਹਾਜ਼ਾਂ ਨੂੰ ਉੱਡਦੇ ਵੇਖਦਾ, ਤਾਂ ਉਸ ਦਾ ਦਿਲ ਆਪਣੇ ਪਿੰਡ ਤੋਂ ਪਾਰ ਦੀ ਜ਼ਿੰਦਗੀ ਨੂੰ ਖੋਜਣ ਦੀ ਤਾਂਘ ਨਾਲ ਭਰ ਜਾਂਦਾ ਸੀ। ਬਹੁਤ ਮਿਹਨਤ ਨਾਲ ਅਤੇ ਸਥਾਨਕ ਰਿਣਦਾਤਿਆਂ ਤੋਂ ਪੈਸੇ ਉਧਾਰ ਲੈ ਕੇ ਹਰਜੀਤ ਦੇ ਪਰਿਵਾਰ ਨੇ ਉਸ ਨੂੰ ਵਿਦਿਆਰਥੀ ਵੀਜ਼ੇ ਤੇ ਅਮਰੀਕਾ ਭੇਜਣ ਵਿੱਚ ਕਾਮਯਾਬ ਹੋ ਗਿਆ। ਇਹ ਉਸ ਦੇ ਮਾਪਿਆਂ ਲਈ ਮਾਣ ਦਾ ਪਲ ਸੀ, ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਆਪਣੇ ਪਰਿਵਾਰ ਦੇ ਭਵਿੱਖ ਲਈ ਉਮੀਦ ਦੀ ਕਿਰਨ ਵਜੋਂ ਦੇਖਿਆ। ਸਾਰਾ ਪਿੰਡ ਉਸ ਨੂੰ ਅਸ਼ੀਰਵਾਦ ਅਤੇ ਸ਼ੁਭ ਕਾਮਨਾਵਾਂ ਦੇ ਕੇ ਵਿਦਾਇਗੀ ਦੇਣ ਲਈ ਇਕੱਠਾ ਹੋਇਆ। ਅਮਰੀਕਾ ਪਹੁੰਚ ਕੇ ਹਰਜੀਤ ਨੂੰ ਜਲਦੀ ਹੀ ਅਹਿਸਾਸ ਹੋ ਗਿਆ ਕਿ ਉੱਥੇ ਦੀ ਜ਼ਿੰਦਗੀ ਓਨੀ ਗਲੈਮਰਸ ਨਹੀਂ ਸੀ ਜਿੰਨੀ ਉਸਨੇ ਸੋਚੀ ਸੀ। ਆਪਣਾ ਗੁਜ਼ਾਰਾ ਕਰਨ ਅਤੇ ਆਪਣੇ ਪਰਿਵਾਰ ਦੇ ਕਰਜ਼ੇ ਦੀ ਅਦਾਇਗੀ ਕਰਨ ਲਈ ਉਸਨੇ ਕਾਲਜ ਵਿੱਚ ਪੜ੍ਹਦੇ ਹੋਏ ਗੈਸ ਸਟੇਸ਼ਨ ਤੇ ਪਾਰਟ ਟਾਈਮ ਨੌਕਰੀ ਕੀਤੀ। ਘੰਟੇ ਲੰਬੇ ਸਨ, ਕੰਮ ਔਖਾ ਸੀ ਅਤੇ ਵਿੱਤੀ ਪ੍ਰਬੰਧਨ ਦਾ ਤਣਾਅ ਬਹੁਤ ਜ਼ਿਆਦਾ ਸੀ। ਚੁਣੌਤੀਆਂ ਦੇ ਬਾਵਜੂਦ ਹਰਜੀਤ ਨੇ ਦ੍ਰਿੜ ਇਰਾਦਾ ਰੱਖਿਆ, ਇਸ ਉਮੀਦ ਨੂੰ ਫੜੀ ਰੱਖਿਆ ਕਿ ਉਸ ਦੇ ਸੰਘਰਸ਼ ਆਖਰਕਾਰ ਸਫਲਤਾ ਵੱਲ ਲੈ ਜਾਣਗੇ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਹਰਜੀਤ ਡੋਲਣ ਲੱਗਾ। ਪੈਸੇ ਬਚਾਉਣ ਲਈ ਉਸਨੇ ਆਪਣਾ ਵਿਦਿਆਰਥੀ ਵੀਜ਼ਾ ਰੀਨਿਊ ਕਰਨਾ ਛੱਡ ਦਿੱਤਾ ਅਤੇ ਮੇਜ਼ ਦੇ ਹੇਠਾਂ ਪੂਰਾ ਸਮਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ। ਮਹੀਨਿਆਂ ਤੱਕ ਉਹ ਰਾਡਾਰ ਦੇ ਹੇਠਾਂ ਰਹਿਣ ਵਿੱਚ ਕਾਮਯਾਬ ਰਿਹਾ, ਆਪਣੇ ਪਰਿਵਾਰ ਨੂੰ ਘਰ ਵਾਪਸ ਪੈਸੇ ਭੇਜ ਕੇ ਅਤੇ ਬਿਹਤਰ ਜ਼ਿੰਦਗੀ ਦੇ ਸੁਪਨੇ ਦੇਖਦਾ ਰਿਹਾ। ਇੱਕ ਮੰਦਭਾਗਾ ਦਿਨ, ਹਾਲਾਂਕਿ, ਸਭ ਕੁਝ ਤਬਾਹ ਹੋ ਗਿਆ। ਇਮੀਗ੍ਰੇਸ਼ਨ ਅਧਿਕਾਰੀਆਂ ਨੇ ਉਸ ਦੇ ਕੰਮ ਵਾਲੀ ਥਾਂ ਤੇ ਬੇਤਰਤੀਬੀ ਜਾਂਚ ਕੀਤੀ ਅਤੇ ਹਰਜੀਤ ਦੀ ਗੈਰ-ਦਸਤਾਵੇਜ਼ੀ ਸਥਿਤੀ ਦਾ ਖੁਲਾਸਾ ਹੋਇਆ। ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਦੱਸਿਆ ਗਿਆ ਕਿ ਉਸ ਨੂੰ ਭਾਰਤ ਵਾਪਸ ਭੇਜ ਦਿੱਤਾ ਜਾਵੇਗਾ। ਖਬਰ ਨੇ ਉਸ ਨੂੰ ਹਿਲਾ ਕੇ ਰੱਖ ਦਿੱਤਾ। ਉਸ ਨੇ ਮਹਿਸੂਸ ਕੀਤਾ ਜਿਵੇਂ ਉਹ ਆਪਣੇ ਪਰਿਵਾਰ, ਆਪਣੇ ਪਿੰਡ ਅਤੇ ਆਪਣੇ ਆਪ ਵਿੱਚ ਅਸਫਲ ਹੋ ਗਿਆ ਹੈ। ਜਦੋਂ ਹਰਜੀਤ ਪੰਜਾਬ ਪਰਤਿਆ ਤਾਂ ਉਹ ਸ਼ਰਮ ਅਤੇ ਨਿਰਣੇ ਦੇ ਡਰ ਨਾਲ ਖਾ ਗਿਆ।
ਉਹ ਪਿੰਡ ਦੇ ਲੋਕਾਂ ਦੇ ਸਵਾਲਾਂ ਅਤੇ ਤਾਨੇ ਮਿਹਣਿਆਂ ਤੋਂ ਸ਼ਰਮਿੰਦਾ ਹੋ ਕੇ ਉਹਨਾਂ ਤੋਂ ਪਰਹੇਜ਼ ਕਰਦਾ ਸੀ। ਉਸ ਦੇ ਮਾਪਿਆਂ ਨੇ ਉਸ ਨੂੰ ਦਿਲਾਸਾ ਦੇਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਯਾਦ ਦਿਵਾਇਆ ਕਿ ਜ਼ਿੰਦਗੀ ਹਮੇਸ਼ਾ ਦੂਜੇ ਮੌਕੇ ਪ੍ਰਦਾਨ ਕਰਦੀ ਹੈ। ਮਹੀਨਿਆਂ ਦੇ ਵਿਚਾਰਾਂ ਤੋਂ ਬਾਅਦ ਹਰਜੀਤ ਨੇ ਆਪਣੇ ਤਜਰਬਿਆਂ ਨੂੰ ਕੁਝ ਅਰਥਪੂਰਨ ਬਣਾਉਣ ਦਾ ਫੈਸਲਾ ਕੀਤਾ। ਉਸ ਨੇ ਦੇਖਿਆ ਕਿ ਉਸ ਦੇ ਪਿੰਡ ਦੇ ਕਿੰਨੇ ਨੌਜਵਾਨ ਉਸ ਦੇ ਵਰਗੇ ਵਿਦੇਸ਼ ਜਾਣ ਦੇ ਵਿਚਾਰ ਨਾਲ ਜਨੂੰਨ ਸਨ, ਇਹ ਮੰਨਦੇ ਹੋਏ ਕਿ ਇਹ ਸਫਲਤਾ ਦਾ ਇੱਕੋ ਇੱਕ ਰਸਤਾ ਹੈ। ਹਰਜੀਤ ਨੇ ਬਾਹਰਲੇ ਮੁਲਕ ਵਿੱਚ ਗੈਰਕਾਨੂੰਨੀ ਢੰਗ ਨਾਲ ਰਹਿਣ ਦੀਆਂ ਕੌੜੀਆਂ ਹਕੀਕਤਾਂ ਬਾਰੇ ਦੂਜਿਆਂ ਨੂੰ ਚੇਤਾਵਨੀ ਦਿੰਦੇ ਹੋਏ ਆਪਣੀ ਕਹਾਣੀ ਖੁੱਲ੍ਹ ਕੇ ਸਾਂਝੀ ਕਰਨੀ ਸ਼ੁਰੂ ਕਰ ਦਿੱਤੀ। ਅਮਰੀਕਾ ਵਿੱਚ ਸਿੱਖੇ ਹੁਨਰ ਦੀ ਵਰਤੋਂ ਕਰਦਿਆਂ ਹਰਜੀਤ ਨੇ ਆਪਣੇ ਪਿੰਡ ਵਿੱਚ ਇੱਕ ਛੋਟਾ ਜਿਹਾ ਲੌਜਿਸਟਿਕ ਕਾਰੋਬਾਰ ਸ਼ੁਰੂ ਕੀਤਾ। ਉਸ ਨੇ ਸਥਾਨਕ ਕਿਸਾਨਾਂ ਨਾਲ ਸਾਂਝੇਦਾਰੀ ਕੀਤੀ ਤਾਂ ਜੋ ਉਹਨਾਂ ਦੀਆਂ ਉਪਜਾਂ ਨੂੰ ਨੇੜਲੇ ਸ਼ਹਿਰਾਂ ਤੱਕ ਪਹੁੰਚਾਇਆ ਜਾ ਸਕੇ, ਜਿਸ ਨਾਲ ਉਹਨਾਂ ਦੀਆਂ ਵਸਤਾਂ ਲਈ ਉਚਿਤ ਮੁੱਲ ਯਕੀਨੀ ਬਣਾਇਆ ਜਾ ਸਕੇ। ਸਮੇਂ ਦੇ ਨਾਲ-ਨਾਲ ਉਸ ਦਾ ਕਾਰੋਬਾਰ ਵੱਧਦਾ ਗਿਆ ਅਤੇ ਇਸ ਤਰ੍ਹਾਂ ਉਸ ਦਾ ਆਤਮ ਵਿਸ਼ਵਾਸ ਵੀ ਵਧਿਆ। ਹਰਜੀਤ ਦੀ ਕਹਾਣੀ ਛੇਤੀ ਹੀ ਉਸ ਦੇ ਪਿੰਡ ਵਿੱਚ ਇੱਕ ਪ੍ਰੇਰਨਾ ਬਣ ਗਈ। ਲੋਕ ਉਸ ਨੂੰ ਨਾਕਾਮਯਾਬ ਵਿਅਕਤੀ ਵਜੋਂ ਨਹੀਂ, ਸਗੋਂ ਉਸ ਵਿਅਕਤੀ ਵਜੋਂ ਵੇਖਣ ਲੱਗੇ ਜੋ ਅਸਫਲਤਾ ਤੋਂ ਪਹਿਲਾਂ ਨਾਲੋਂ ਵੱਧ ਮਜ਼ਬੂਤ ਹੋਇਆ। ਅਮਰੀਕਾ ਵਿੱਚ ਉਸ ਦੇ ਤਜਰਬੇ ਬਾਰੇ ਪੁੱਛੇ ਜਾਣ ਤੇ ਹਰਜੀਤ ਮੁਸਕਰਾਉਂਦਾ ਅਤੇ ਕਹਿੰਦਾ, ਮੈਂ ਫੇਲ ਨਹੀਂ ਹੋਇਆ, ਮੈਂ ਸਿੱਖਿਆ ਹੈ। ਅਤੇ ਇਹੀ ਜੀਵਨ ਹੈ। ਆਪਣੇ ਦ੍ਰਿੜ ਇਰਾਦੇ ਅਤੇ ਲਚਕੀਲੇਪਣ ਦੇ ਜ਼ਰੀਏ ਹਰਜੀਤ ਨੇ ਨਾ ਸਿਰਫ ਆਪਣੀ ਜ਼ਿੰਦਗੀ ਨੂੰ ਮੁੜ ਬਣਾਇਆ, ਸਗੋਂ ਆਪਣੇ ਭਾਈਚਾਰੇ ਲਈ ਉਮੀਦ ਅਤੇ ਬੁੱਧੀ ਦਾ ਪ੍ਰਤੀਕ ਵੀ ਬਣ ਗਿਆ। ਉਸ ਦੀ ਯਾਤਰਾ ਨੇ ਉਸ ਦੇ ਆਲੇ-ਦੁਆਲੇ ਦੇ ਹਰ ਕਿਸੇ ਨੂੰ ਸਿਖਾਇਆ ਕਿ ਸਫਲਤਾ ਇਸ ਗੱਲ ਨਾਲ ਪਰਿਭਾਸ਼ਿਤ ਨਹੀਂ ਹੁੰਦੀ ਕਿ ਤੁਸੀਂ ਕਿੱਥੇ ਜਾਂਦੇ ਹੋ, ਇਹ ਇਸ ਗੱਲ ਦੁਆਰਾ ਪਰਿਭਾਸ਼ਿਤ ਹੁੰਦਾ ਹੈ ਕਿ ਤੁਸੀਂ ਡਿੱਗਣ ਤੋਂ ਬਾਅਦ ਕਿਵੇਂ ਉੱਠਦੇ ਹੋ।